आपके सामने सभी ड्रोन्स आसमान में हैं, जिससे सूर्य देश के सैनिकों के मनोबल को गहरी चोट पहुंची। ग्रेनेड।
ਐਕਸਰਸਾਈਜ਼ Vayu Samanvay ਦੀ ਸਮਾਪਤੀ ਹੋ ਚੁੱਕੀ ਹੈ। ਇਹ ਦੋ ਪਾਸੜ ਐਕਸਰਸਾਈਜ਼ ਸੀ, U A S ਤੇ ਉਥੇ ਹੀ C A O S। ਜੀ ਹਾਂ, ਦੋ ਪਾਸੜ ਕਿਵੇਂ, ਅ, ਜੋ ਅਟੈਕ ਹੋਵੇਗਾ ਤੇ ਕਾਊਂਟਰ ਅਟੈਕ ਕਿਵੇਂ ਕੀਤਾ ਜਾਵੇਗਾ, ਡਰੋਨ ਰਾਹੀਂ ਅ, ਕਿਵੇਂ ਭਾਰਤ ਤਿਆਰ ਕਰ ਰਿਹਾ ਆਪਣੇ ਆਪ ਨੂੰ, ਕਿਉਂਕਿ ਜਦੋਂ Operation Sindoor ਹੋਇਆ ਤਾਂ ਇੱਕ ਤਸਵੀਰ ਡਰੋਨ ਦੀ ਵੀ ਦਿਖਾਵਾਂਗੇ। ਇਹ ਇਹ ਜੋ ਡਰੋਨ ਨਜ਼ਰ ਆ ਰਿਹਾ ਹੈ, ਅ, ਤਾਂ ਇਹ ਜੋ ਹੈ ਅਨਮੈਨਡ ਏਰੀਅਲ ਸਿਸਟਮ ਕਿਵੇਂ ਤਾਇਨਾਤ ਕੀਤੇ ਜਾਣਗੇ ਜੇਕਰ ਆਉਣ ਵਾਲੇ ਸਮੇਂ ਵਿੱਚ ਭਾਰਤ ਦੇ ਸਾਹਮਣੇ ਪਾਕਿਸਤਾਨ ਤੋਂ ਇਲਾਵਾ ਹੋਰ ਵੀ ਕੋਈ ਚੁਣੌਤੀ ਆਉਂਦੀ ਹੈ। ਤੇ ਇਸ Operation Sindoor ਤੋਂ ਬਾਅਦ ਰਾਸ਼ਟਰੀ ਸੁਰੱਖਿਆ ਲਈ ਉੱਭਰ ਰਹੇ ਖਤਰਿਆਂ ਦਾ ਸਾਹਮਣਾ ਕਰਨ ਲਈ ਅ, ਜਿਹੜੀ ਨ- ਨਵੇਂ ਹੱਲ ਹੈ ਤੇ ਪ੍ਰਗਤੀਆਂ ਜੋ ਇੰਡੀਅਨ ਆਰਮੀ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹ ਇਸ ਐਕਸਰਸਾਈਜ਼ ਵਿੱਚ ਨਜ਼ਰ ਆਈਆਂ। C A O S system ਆਮ ਤੌਰ ਤੇ ਵਿਆਪਕ ਕਵਰੇਜ ਪ੍ਰਾਪਤ ਕਰਨ ਲਈ ਵੱਖ-ਵੱਖ ਟੈਕਨੋਲੋਜੀਆਂ ਤੋਂ ਇਕੱਤਰਿਤ ਹੈ, ਕਿਵੇਂ ਰਡਾਰ, ਰੇਡੀਓ ਤਰੰਗਾਂ ਨੂੰ ਛੱਡ ਕੇ ਉਹਨਾਂ ਦੇ ਪ੍ਰਤੀਬਿੰਬਾਂ ਦਾ ਵਿਸ਼ਲੇਸ਼ਣ ਕਰਨਾ, ਥ੍ਰੀ ਡੀ ਸਥਿਤੀ ਸੰਬੰਧੀ ਜਾਗਰੂਕਤਾ ਪ੍ਰਦਾਨ ਕਰਨਾ, U A S ਦਾ ਪਤਾ ਲਗਾਉਣਾ ਤੇ ਟਰੈਕ ਕਰਨਾ। ਤੇ ਉੱਥੇ ਹੀ ਰੇਡੀਓ ਫ੍ਰੀਕੁਐਂਸੀ ਵਿਸ਼ਲੇਸ਼ਣ ਇਹ ਕਰਦਾ ਹੈ ਸੰਚਾਰ ਤੇ ਨੈਵੀਗੇਸ਼ਨ ਲਈ, ਅ, ਜੋ ਉਹਨਾਂ ਦੁਆਰਾ ਛੱਡੇ ਗਏ ਹੁੰਦੇ ਆ ਆਰ ਐਫ ਸਿਗਨਲ, ਉਹਨਾਂ ਦਾ ਪਤਾ ਲੱਗਦਾ ਹੈ, ਡਰੋਨ ਦੀ ਪਛਾਣ ਕੀਤੀ ਜਾਂਦੀ ਹੈ। ਤੇ ਆਪਟੀਕਲ ਤੇ ਉੱਥੇ ਐਕੋਸਟਿਕ ਸੈਂਸਰ ਖੋਜ ਤੇ ਵਰਗੀਕਰਨ ਦੇ ਲਈ ਡਰੋਨ ਆਵਾਜ਼ਾਂ ਨੂੰ ਚੁੱਕਣ ਲਈ, ਟੀਚਿਆਂ ਤੇ ਮਾਈਕ੍ਰੋਫੋਨਾਂ ਦੀ ਦ੍ਰਿਸ਼ਟੀਗਤ ਪਛਾਣ ਕਰਨ ਲਈ ਕੈਮਰਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਇੱਕ ਵਾਰ ਖੋਜ ਤੇ ਟਰੈਕ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ U A S ਨੂੰ ਵੱਖ-ਵੱਖ ਤਰੀਕਿਆਂ ਨਾਲ ਬੇਅਸਰ ਕੀਤਾ ਜਾਂਦਾ ਹੈ, ਹਾਰਡ ਕਿਲ, ਸੌਫਟ ਕਿਲ ਰਾਹੀਂ। ਜੇ ਸੌਫਟ ਕਿਲ ਦੀ ਅਸੀਂ ਗੱਲ ਕਰਦੇ ਹਾਂ ਤਾਂ ਡਰੋਨ ਦੇ ਕਾਬੂ ਤੇ ਨੈਵੀਗੇਸ਼ਨ ਸਿਗਨਲਾਂ ਨੂੰ ਜਾਮ ਕਰਨਾ ਜਾਂ ਫਿਰ ਵਿਘਨ ਪਾਉਣਾ ਇਸ ਦੇ ਵਿੱਚ ਸ਼ਾਮਲ ਹੈ। ਇਸ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਕੰਮ ਕਰਨ ਤੋਂ ਰੋਕਦਾ ਹੈ। ਤੇ ਸ- ਇਹ ਜਿਹੜਾ ਹਾਰਡ ਕਿਲ ਹੁੰਦਾ ਹੈ, ਉਹ ਡਰੋਨ ਨੂੰ ਨਸ਼ਟ ਕਰਨ ਜਾਂ ਫਿਰ ਅਯੋਗ ਕਰਨ ਲਈ ਭੌਤਿਕ ਸਾਧਨਾਂ ਦੀ ਵਰਤੋਂ ਕਰਦਾ ਹੈ, ਜਿਵੇਂ ਕਿ ਜਾਲ ਤਾਇਨਾਤ ਕਰਨਾ ਜਾਂ ਫਿਰ ਹੋਰ ਜੋ ਪ੍ਰੋਜੈਕਟਾਈਲ ਹੈ ਉਸ ਤੋਂ ਆਧਾਰਿਤ ਪ੍ਰਤੀਕਿਰਿਆਵਾਂ। ਅ, ਤੇ ਐਪਲੀਕੇਸ਼ਨ ਕੀ ਹੈ ਇਸ ਦੀ? C U S technology ਦੀ ਵਰਤੋਂ ਅ, ਵੱਖ-ਵੱਖ ਥਾਵਾਂ ਤੇ ਕੀਤੀ ਜਾਂਦੀ ਹੈ, ਜੋ ਫੌਜ ਹੁੰਦੀ ਹੈ, ਫੌਜ ਦੇ ਕਾਫਲਿਆਂ ਤੇ, ਜਨਤਕ ਸੁਰੱਖਿਆ ਲਈ ਕੋਈ ਘਟਨਾਵਾਂ ਅ, ਜੇ ਵਾਪਰਦੀ ਹੈ ਉਸ ਨੂੰ ਲੈ ਕੇ, ਤੇ ਅਣਅਧਿਕਾਰਤ ਹਵਾਈ ਘੁਸਪੈਠ ਤੋਂ ਸੁਰੱਖਿਅਤ ਇਹ ਰੱਖਦਾ ਹੈ। ਤੇ ਪੈਸਿਵ ਸਿਸਟਮ ਇਸ ਦੇ ਵਿੱਚ ਹੈ ਤੇ ਉੱਥੇ ਹੀ ਕਿਰਿਆਸ਼ੀਲ ਸਿਸਟਮ ਹੈ, ਏਕੀਕ੍ਰਿਤ ਸਿਸਟਮ ਹੈ। ਤੇ ਇਸ ਤਰ੍ਹਾਂ ਦੇ ਜੋ ਸਿਸਟਮਸ ਹੈ, U A S ਤੇ ਕਾਊਂਟਰ U A S ਦੀ ਅ, ਵਰਤੋਂ ਕਿਵੇਂ ਹੋਵੇਗੀ ਜੇਕਰ ਆਉਣ ਵਾਲੇ ਸਮੇਂ ਵਿੱਚ ਚੁਣੌਤੀ ਆਉਂਦੀ ਹੈ, ਉਸ ਦੇ ਲਈ ਇੰਡੀਅਨ ਆਰਮੀ ਆਪਣੇ ਆਪ ਨੂੰ ਤਿਆਰ ਕਰੀ ਹੈ। ਤੇ ਭਾਰਤ ਵਿੱਚ ਹੀ ਡਰੋਨ ਤਿਆਰ ਕੀਤੇ ਜਾ ਰਹੇ ਨੇ, ਵੱਖ-ਵੱਖ ਟੈਕਨੀਕਸ ਤਿਆਰ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਦੁਸ਼ਮਣ ਨੂੰ ਮਾਤ ਦਿੱਤੀ ਜਾ ਸਕੇ। ਤੇ ਸਿੱਧੇ ਜੋ ਚਾਰ ਸਟੈਪ ਇਸ ਨੂੰ ਲੈ ਕੇ ਆਇਡੈਂਟੀਫਾਈ ਕੀਤਾ ਜਾਂਦਾ ਹੈ, ਟਰੈਕ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਆਖਰ ਵਿੱਚ ਨਿਊਟਰਲਾਈਜ਼ ਕੀਤਾ ਜਾਂਦਾ ਹੈ ਮੋਨੀਟਰ ਕਰਕੇ। ਤਾਂ ਉਸ ਤੇ ਆਧਾਰਿਤ ਇਹ ਪੂਰੀ ਐਕਸਰਸਾਈਜ਼ ਸੀ।